ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮੋਕ ਟੈਸਟ 501 ਸ਼ੁਰੂ ਕੀਤਾ ਹੋਇਆ ਸੀਗਾ। ਤਾਂ ਬੇਟਾ, ਉਹਦੇ ਆਪਾਂ 76 ਨੰਬਰ ਸਵਾਲ ਤੇ, ਪੰਜਾਬੀ ਵਾਲੇ ਪੋਰਸ਼ਨ ਦੇ 76 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖੋ, ਪੈਰਾ ਪੜ੍ਹਨਾ ਆਪਾਂ। ਕਹਿੰਦਾ, ਇਮਾਨਦਾਰੀ ਦਾ ਅਰਥ ਹੈ ਸੱਚਾਈ। ਤਾਂ ਇਮਾਨਦਾਰੀ ਦਾ ਅਸਲ ਅਰਥ ਕੀ ਹੈ? ਸੱਚਾਈ। ਇਸ ਦਾ ਅਰਥ ਹੈ ਹਰ ਕਿਸਮ ਦੇ ਭੈੜੇ ਇਰਾਦਿਆਂ ਤੋਂ ਆਜ਼ਾਦੀ। ਕਿਹਦਾ ਅਰਥ? ਇਮਾਨਦਾਰੀ ਦਾ। ਠੀਕ ਹੈ। ਅੱਗੇ, ਇਮਾਨਦਾਰੀ ਦਾ ਮਤਲਬ ਹੈ ਸਾਫ਼ ਅਤੇ ਇਮਾਨਦਾਰ ਹੋਣਾ, ਨਾ ਸਿਰਫ ਦੂਜਿਆਂ ਨਾਲ ਸਗੋਂ ਆਪਣੇ ਨਾਲ ਵੀ। ਤਾਂ ਇਮਾਨਦਾਰੀ ਦਾ ਮਤਲਬ ਬੇਟਾ ਆਪਣੇ ਨਾਲ ਵੀ ਇਮਾਨਦਾਰ ਹੋਣਾ ਹੈ, ਕੇਵਲ ਦੂਜਿਆਂ ਨਾਲ ਨਹੀਂ ਹੋਣਾ। ਅੱਗੇ, ਜਦੋਂ ਕੋਈ ਵਿਅਕਤੀ ਆਪਣੇ ਚਰਿੱਤਰ ਅਤੇ ਵਿਵਹਾਰ ਵਿੱਚ ਸਾਫ਼ ਸੁਥਰਾ ਅਤੇ ਇਮਾਨਦਾਰ ਹੁੰਦਾ ਹੈ ਤਾਂ ਅਸੀਂ ਉਸ ਨੂੰ ਇਮਾਨਦਾਰ ਵਿਅਕਤੀ ਕਹਿੰਦੇ ਹਾਂ। ਠੀਕ ਹੈ ਬੇਟਾ। ਤਾਂ ਜਦੋਂ ਕੋਈ ਵਿਅਕਤੀ ਆਪਣੇ ਚਰਿੱਤਰ ਅਤੇ ਵਿਵਹਾਰ ਦੇ ਵਿੱਚ ਜਿਹੜੀ ਗੱਲ ਕਹਿੰਦਾ ਉਵੇਂ ਕਰਦਾ ਆ, ਕਹਿੰਦਾ ਸਾਫ਼ ਸੁਥਰਾ ਹੁੰਦਾ ਆ, ਤਾਂ ਫਿਰ ਅਸੀਂ ਉਹਨੂੰ ਇਮਾਨਦਾਰ ਵਿਅਕਤੀ ਕਹਿੰਦੇ ਹਾਂ। ਠੀਕ ਹੈ। ਅੱਗੇ ਬੇਟਾ ਕਹਿੰਦਾ, ਹਰ ਕੋਈ ਇਮਾਨਦਾਰ ਵਿਅਕਤੀ ਦਾ ਸਤਿਕਾਰ ਕਰਦਾ ਹੈ। ਠੀਕ ਹੈ ਬੇਟਾ। ਤਾਂ ਹਰ ਕੋਈ ਬੰਦਾ ਇਮਾਨਦਾਰ ਵਿਅਕਤੀ ਦਾ ਸਤਿਕਾਰ ਕਰਦਾ ਆ। ਅੱਗੇ, ਸਮਾਜ ਵਿੱਚ ਉਸ ਦਾ ਸਥਾਨ ਸਤਿਕਾਰਯੋਗ ਹੈ। ਤਾਂ ਉਸ ਵਿਅਕਤੀ ਦਾ ਸੰਸਾਰ ਦੇ ਵਿੱਚ ਕਿੱਦਾਂ ਦਾ ਥਾਂ ਹੈਗਾ ਆ? ਸਥਾਨ ਸਤਿਕਾਰਯੋਗ ਆ। ਇਮਾਨਦਾਰੀ ਇੱਕ ਮਹਾਨ ਗੁਣ ਹੈ ਜੋ ਹਮੇਸ਼ਾ ਲਾਭਦਾਇਕ ਹੁੰਦਾ ਹੈ। ਕਿਸੇ ਨੂੰ ਵੀ ਸੱਚਾਈ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਕਿਹੜੀ ਸੱਚਾਈ ਨੂੰ ਬੇਟਾ? ਆਹ ਜਿਹੜੀ ਆਪਾਂ ਕਰਕੇ ਗਏ ਆ ਪੈਰਾ। ਤਾਂ ਬੇਟਾ, ਆਪਾਂ ਸਵਾਲ ਨੰਬਰ 76 ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖੋ। ਕਹਿੰਦਾ, ਇਮਾਨਦਾਰੀ ਦਾ ਅਰਥ ਬੁਰਾਈ, ਉਦਾਸੀ, ਸੱਚ, ਫਲਦਾਇਕ। ਹਾਂ ਬੇਟਾ, ਤਾਂ ਇਮਾਨਦਾਰੀ ਦਾ ਅਰਥ ਕੀ ਹੈਗਾ? ਸੱਚ। ਸੱਚ ਦੇ ਮਾਰਗ ਤੇ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਨਾ ਉੱਪਰ, ਇਮਾਨਦਾਰੀ ਦਾ ਅਰਥ ਹੈ ਸੱਚਾਈ। ਤਾਂ ਆਪਾਂ ਕੀ ਕਰਾਂਗੇ? ਇਹਨੂੰ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਲਾ ਦਵਾਂਗੇ। ਤਾਂ ਬੇਟਾ, ਆਪਾਂ C ਨੂੰ ਐਜ਼ ਏ ਰਾਈਟ ਆਨਸਰ ਟਿਕ ਲਾ ਦਵਾਂਗੇ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 76। ਹੁਣ ਆਪਾਂ ਆ ਗਏ ਸਵਾਲ ਨੰਬਰ 77 ਦੇ ਉੱਤੇ। ਸਵਾਲ ਨੰਬਰ 77 ਦਾ ਧਿਆਨ ਦੇ ਨਾਲ ਦੇਖੋ ਬੇਟਾ ਤੁਸੀਂ। ਕਹਿੰਦਾ, ਇਮਾਨਦਾਰੀ ਦਾ ਅਰਥ ਹੈ ਕਿ ਹਰ ਕਿਸਮ ਦੇ ਖਾਲੀ ਥਾਂ ਮਨੋਰਥਾਂ ਤੋਂ ਆਜ਼ਾਦੀ। ਤਾਂ ਹਰ ਕਿਸੇ ਚੰਗੇ ਤੋਂ, ਹਰ ਕਿਸਮ ਦੇ ਮਨੋਰਥਾਂ ਤੋਂ ਆਜ਼ਾਦੀ, ਖਾਲੀ ਥਾਂ ਮਨੋਰਥਾਂ ਤੋਂ ਆਜ਼ਾਦੀ, ਬੁਰੇ ਤੋਂ, ਚੰਗੇ ਤੋਂ, ਸਕਾਰਾਤਮਕ, ਮਹਾਨ। ਤਾਂ ਬੁਰੇ ਮਨੋਰਥਾਂ ਤੋਂ ਆਜ਼ਾਦੀ, ਠੀਕ ਹੈ। ਜੇ ਬੁਰੇ ਜਿਹੜੇ ਹੈਗੇ ਆ ਬੁਰੇ ਵਿੱਚ, ਇਮਾਨਦਾਰੀ ਦਾ ਅਰਥ ਹੈ ਹਰ ਕਿਸਮ ਦੇ ਬੁਰੇ ਮਨੋਰਥਾਂ ਤੋਂ ਆਜ਼ਾਦੀ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇਹ ਬੇਟਾ ਬੁਰੇ ਮਨੋਰਥਾਂ ਤੋਂ A1 ਸਾਡਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 78। ਸਵਾਲ ਨੰਬਰ 78 ਚ ਕੀ ਕਹਿੰਦਾ ਪਿਆ? ਇਮਾਨਦਾਰ ਵਿਅਕਤੀ ਦਾ ਸਾਰੇ ਲੋਕ ਸਦਾ ਖਾਲੀ ਥਾਂ ਕਰਦੇ ਹਨ। ਸਨਮਾਨ, C1 ਸਾਡਾ ਰਾਈਟ ਆਨਸਰ ਆਊਗਾ। ਇਮਾਨਦਾਰ ਲੋਕ ਇਨਸਾਨ ਦੀ ਸਾਰੇ ਹੀ ਇੱਜ਼ਤ ਕਰਦੇ ਆ, ਠੀਕ ਹੈ ਬੇਟਾ। C1 ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 79 ਤੇ ਕਹਿੰਦਾ ਇਮਾਨਦਾਰ ਸ਼ਬਦ ਦਾ ਵਿਰੋਧੀ ਸ਼ਬਦ ਹੈ। ਤਾਂ ਇਮਾਨਦਾਰ ਸ਼ਬਦ ਦਾ ਬੇਟਾ ਵਿਰੋਧੀ ਸ਼ਬਦ ਹੁੰਦਾ ਬੇਈਮਾਨ, ਠੀਕ ਹੈ। ਤਾਂ B1 ਹੈ ਜਿਹੜਾ, ਇਹਨੂੰ ਅਸੀਂ as a right answer tick ਕਰ ਦਵਾਂਗੇ। ਤਾਂ ਪਿਆਰੇ ਬੱਚੇ, ਹੁਣ ਆਪਾਂ ਇਸ ਸੈੱਟ ਦੇ ਲਾਸਟ ਸਵਾਲ ਦੇ ਉੱਤੇ ਆ ਗਏ ਇਸ ਟੈਸਟ ਦੇ। ਤਾਂ ਬੇਟਾ ਆਖਰੀ ਸਵਾਲ ਆ 80 ਨੰਬਰ ਸਵਾਲ, ਕਹਿੰਦਾ ਨਿਸ਼ਕਪਟ ਸ਼ਬਦ ਦਾ ਸ਼ਬਦ ਖਾਲੀ ਥਾਂ ਹੈ। ਕਿਰਿਆ ਹੈ, ਵਿਸ਼ੇਸ਼ਣ ਹੈ, ਸੰਗਿਆ। ਭਾਵਵਾਚਕ ਨਾਮ ਨੂੰ ਬੇਟਾ ਸੰਗਿਆ ਕਹਿੰਦੇ ਆ। ਇਹਦੇ ਬਾਰੇ ਅੱਗੇ ਵੀ ਪ੍ਰਸ਼ਨ ਪੁੱਛਿਆ, ਪਰ ਬੇਟਾ ਕਿਉਂਕਿ ਉਹ ਹਿੰਦੀ ਭਾਸ਼ੀ ਖੇਤਰ ਵਾਲੇ ਅਧਿਆਪਕ ਆ ਜਿਹੜੇ ਪੇਪਰ ਸੈੱਟ ਕਰਦੇ ਆ, ਤਾਂ ਸੰਗਿਆ ਦਾ ਸੁਣ ਲਓ, ਭਾਵਵਾਚਕ ਨਾਮ ਹੁੰਦਾ ਹੈ, ਠੀਕ ਹੈ। ਕਿਰਿਆ ਵਿਸ਼ੇਸ਼ਣ, ਠੀਕ ਹੈ। ਇਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਤਾਂ ਬੇਟਾ ਇਹ ਜਿਹੜਾ ਹੈਗਾ ਆ ਭਾਵਵਾਚਕ ਨਾਮ ਹੈਗਾ ਨਿਸ਼ਕਪਟ। ਜੇ ਉੱਥੇ ਸੰਗਿਆ ਲਿਖਿਆ ਆ ਗਿਆ ਤਾਂ ਤੁਸੀਂ ਸੰਗਿਆ ਨੂੰ ਟਿਕ ਕਰੋਗੇ, ਨਹੀਂ ਤਾਂ ਭਾਵਵਾਚਕ। ਸੰਗਿਆ ਤੇ ਭਾਵਵਾਚਕ ਨਾਮ ਇੱਕੋ ਹੀ ਗੱਲ ਹੈਗੀ ਹੈ, ਠੀਕ ਹੈ ਬੇਟਾ। ਤਾਂ ਆਪਾਂ C1 ਨੂੰ as a right answer tick ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 80, ਆਖਰੀ ਸਵਾਲ ਸੀਗਾ ਇਸ ਟੈਸਟ ਦਾ। ਇਹਦੇ ਨਾਲ ਹੀ ਬੇਟਾ ਇਹ ਟੈਸਟ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।